ਇੱਕ ਨਾ ਨਟਵਰ ਲਾਲ ਹੁੰਦਾ ਸੀ ਉਧਰ ਆਪਣੇ ਉਹ ਯੂਪੀ ਬਿਹਾਰ ਉਧਰ, ਹਾਂ, ਉਹ ਸਟੇਟਾਂ ਦੇ ਬਾਹਾਂ 'ਚ ਕੰਮ ਕਰਦਾ ਰਿਹਾ। ਉਹ ਲੱਭਾ ਨਹੀਂ ਮੁੜ ਕੇ, ਕਿੱਥੇ ਗਿਆ ਉਹ। ਉਹ ਪੇ ਦੇ ਪੁੱਤ ਨੇ ਕਰੀ ਤਾਜ ਮਹਿਲ ਦਾ ਸੌਦਾ ਕਰਤਾ ਸੀ। ਇਦਾਂ ਦਾ ਬੰਦਾ ਸੀ ਉਹ, ਮਤਲਬ ਤਾਜ ਮਹਿਲ ਦਾ ਸੌਦਾ ਕਰ ਦਿੱਤਾ ਵੀ ਇਹ ਆਪਣਾ ਹੀ ਆ। ਇਦਾਂ ਦੇ ਬੰਦੇ ਬਹੁਤ ਲੱਭ ਜਾਂਦੇ ਉੱਥੇ, ਇੱਥੇ ਵੀ ਲੱਭ ਲੈਂਦੇ ਆ ਉਦਾਂ ਤਾਂ। ਇੱਥੇ ਥੋੜਾ ਠੱਗੀ ਹੋਰ ਹਿਸਾਬ ਨਾਲ ਮਾਰ ਲੈਂਦੇ ਆ, ਬੀਬੇ ਪੁੱਤ ਬਣ ਕੇ ਮਾਰ ਲੈਂਦੇ, ਉੱਥੇ ਸਿੱਧੀ ਮਾਰ ਲੈਂਦੇ। ਠੱਗਾਂ ਨੇ ਤਾਂ ਠੱਗੀ ਮਾਰਨੀ ਆ ਜਿੱਥੇ ਜਿੱਥੇ ਜਿਹੜਾ ਸੂਤ ਆ ਗਿਆ, ਠੀਕ ਆ ਜੀ। ਤੇ ਜਦੋਂ ਇੱਥੇ ਇਦਾਂ ਵੀ ਜਦੋਂ ਜ਼ਿਆਦਾ ਪੈਸਾ ਆ ਜਾਂਦਾ, ਫਿਰ ਉਹਨੂੰ ਲੋਕ ਸਿੱਧਾ ਠੱਗ ਨਹੀਂ ਕਹਿੰਦੇ, ਲੋਕ ਫਿਰ ਕਹਿੰਦੇ ਪੈਸੇ ਇਦਾਂ ਬਣ ਗਏ ਇਹਨਾਂ ਤੋਂ, ਦਾ ਘੁਮਾ ਫਿਰਾ ਕੇ ਗੱਲ ਕਰ ਦਿੰਦੇ ਆ। ਸਿੱਧਾ ਠੱਗ ਕਹਿਣਾ ਲੋਕ ਫੀਲ ਚੰਗਾ ਜਿਹਾ ਨਹੀਂ ਕਰਦੇ ਵੀ ਅਗਲਾ ਯਾਰ ਰੇਂਜ ਰੋਵਰ 'ਚ ਘੁੰਮਣ ਡਿਆ ਤੇ ਅਸੀਂ ਠੱਗ ਹੀ ਜਾਈਏ, ਹਨਾ, ਇਹ ਵੀ ਨਹੀਂ ਸੋਹਣਾ ਲੱਗਦਾ। ਸੋ ਸੱਭਿਅਕ ਸ਼ਬਦਾਂ ਦੇ ਵਿੱਚ ਠੱਗ ਕਹਿ ਦਿੰਦੇ ਆ, ਪਰ ਠੱਗ ਵੀ ਇੱਕ ਮਨੋਵਿਰਤੀ ਆ, ਪ੍ਰਵਿਰਤੀ ਆ ਇੱਕ। ਠੱਗ ਕੀ ਕਹਿੰਦੇ, ਚੋਰ ਚੋਰੀ ਤੋਂ ਜਾਏ, ਹੇਰਾ ਫੇਰੀ ਤੋਂ ਨਾ ਜਾਏ। ਠੱਗ ਬੰਦੇ ਨੇ ਕਿਤੇ ਨਾ ਕਿਤੇ ਸੂਤ ਲਾ ਹੀ ਲੈਣਾ ਹੁੰਦਾ ਕਿਤੇ ਨਾ ਕਿਤੇ, ਜਿੱਧਰੋਂ ਜਿੱਥੇ ਸੂਤ ਆ ਗਿਆ, ਜਿਹੜਾ ਬੰਦਾ ਦੇਖਿਆ ਨਾ ਭੋਲਾ ਜਿਹਾ ਹੈਗਾ, ਐ ਚੱਕ ਦੋ, ਕੋਈ ਨਹੀਂ ਦੇਖੀ ਜਾਊ, ਹੈਂ, ਹਿਸਾਬ ਕਿਤਾਬ ਉੱਪਰ ਹੁੰਦਾ ਕਰੇ ਹੁੰਦਾ, ਅਗਲਾ ਕਹਿੰਦਾ ਦੇਖੀ ਜਾਊ, ਪਹਿਲਾਂ ਥੱਲੇ ਦਾ ਨਜ਼ਾਰੇ ਲਾਓ ਕਿ ਨਹੀਂ ਲਾਓ। ਆਹ ਨਟਵਰ ਲਾਲ ਹੁਣੀ ਜਲੰਧਰ ਦਾ ਗਿਰਜਾ ਘਰ ਵੇਚਣ ਤੁਰ ਪਿਆ। ਇੱਕ ਸੌ ਪੈਂਤੀ ਸਾਲ ਪੁਰਾਣਾ ਗਿਰਜਾ ਘਰ ਤੇ ਪੰਜ ਕਰੋੜ ਦਾ ਬਿਆਨਾ ਲੈ ਲਿਆ, ਬਿਆਨਾ ਦੇਣ ਵਾਲੇ ਵੀ ਗਾਂਹ ਸਿਰਾ ਹੀ, ਠੀਕ ਆ ਜੀ। ਉਹ ਤਾਂ ਪਤਾ ਉਸ ਵੇਲੇ ਲੱਗਾ ਜੇਲੇ ਜਦੋਂ ਰਹਿ ਗਈ, ਥੋੜ੍ਹੇ ਕੁ ਦਿਨ ਰਹਿ ਗਏ, ਗੋਲਕਨਾਥ ਗਿਰਜਾ ਘਰ ਚਰਚ ਆ ਜਿਹੜਾ, ਉਹ ਵੇਚਣ ਦੀ ਕੋਸ਼ਿਸ਼ ਕੀਤੀ, ਪੰਜ ਲੱਖ ਦਾ ਬਿਆਨਾ ਲੈ ਲਿਆ। ਤੇ ਜਦੋਂ ਦੋ ਕੁ ਦਿਨ ਪਹਿਲਾਂ ਉੱਥੇ ਬਾਹਾਂ ਬੂਹਾਂ ਟੰਗ ਕੇ ਨਾ ਪਹੁੰਚੇ ਉੱਥੇ, ਇੱਦਾਂ ਹੱਥ ਕਰਨ ਨਾਲ ਦੇ ਨੂੰ ਦਿਖਾਉਂਦੇ ਫਿਰਨ ਕਿ ਆਹ ਆਪਣਾ ਹੀ ਆ ਸਾਰਾ। ਉਹ ਮੂਹਰੇ ਸ਼ਰਧਾਲੂ ਖੜ੍ਹੇ, ਉਹ ਕਹਿੰਦੇ ਕਿੱਧਰ? ਕਹਿੰਦੇ ਜੀ ਅਸੀਂ ਬਿਆਨਾ ਲੈ ਲਿਆ। ਉਹ ਕਹਿੰਦੇ ਕਾਹਦਾ ਬਿਆਨਾ ਲੈ ਲਿਆ? ਅਖੇ ਜੀ ਇਹਦਾ ਬਿਆਨਾ ਲੈ ਲਿਆ ਅਸੀਂ। ਉਹ ਕਹਿੰਦੇ ਕੰਮ ਕਰੋ, ਤੁਰਦੇ ਲੱਗੋ, ਇੱਥੇ ਕਿਹੜਾ ਬਿਆਨਾ ਕਿਹੜਾ ਭਾਲਦੇ ਤੁਸੀਂ, ਠੀਕ ਹੈ ਜੀ। ਜਲੰਧਰ ਦੇ ਜਲੰਧਰ ਦੇ ਡੀਸੀ ਹਿਮਾਂਸ਼ੂ ਅਗਰਵਾਲ ਨੇ ਦੱਸਿਆ ਕਿ ਰਜਿਸਟਰੀ ਤੇ ਪਾਬੰਦੀ ਲਾਤੀ ਆ ਹੁਣ, ਤੇ ਮੁਲਾਜ਼ਮ ਦੀ ਪਛਾਣ ਜਾਰਡਨ, ਹਾਂ ਨਾਮ ਵੀ ਅੰਗਰੇਜ਼ੀ, ਜਾਰਡਨ ਮਸੀਹ ਵਾਸੀ ਲੁਧਿਆਣਾ ਵਜੋਂ ਹੋਈ ਆ, ਤੇ ਜਿਹੜੇ ਮੌਜੂਦਾ ਸਮੇਂ ਦੇ ਨਟਵਰ ਲਾਲ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਤੇ ਜਿਨ੍ਹਾਂ ਨੇ ਦੇਖਿਆ ਕਿ ਗਿਰਜਾ ਘਰ ਦੀ ਚੁਤਾਲੀ ਕਨਾਲ ਤੋਂ ਵੱਧ ਜ਼ਮੀਨ ਹੈ ਜਿਹੜੀ, ਉਹਦਾ ਸੌਦਾ ਕਰ ਦਿੱਤਾ ਸੀ ਜਨਾਬ ਹੁਣੀ, ਗੱਲੀਂ ਬਾਤੀਂ ਇੱਦਾਂ ਹੱਥ ਦਿਖਾ ਕੇ ਆਪਣਾ ਹੀ ਆ ਇੱਧਰ ਨੂੰ। ਤੇ ਉਹ ਉਹ ਜਾਰਡਨ ਨੇ ਮਿਸ਼ਨ ਕੰਪਾਊਂਡ ਜਲੰਧਰ ਵਿੱਚ ਇੱਕ ਅੱਛਾ ਪੰਜ ਕਰੋੜ ਲੈ ਲਿਆ। ਜਦੋਂ ਰਜਿਸਟਰੀ 'ਚ ਦੋ ਦਿਨ ਰਹਿ ਗਏ, ਉਦੋਂ ਉੱਥੇ ਪਹੁੰਚੇ ਵੀ ਅਸੀਂ ਰਜਿਸਟਰੀ ਕਰਾ ਲੈਣੀ ਕੱਲ੍ਹ ਨੂੰ। ਉਹ ਕਹਿੰਦੇ ਭਰਾਵਾ ਇਹਦੀ ਰਜਿਸਟਰੀ ਨਹੀਂ ਹੋ ਸਕਦੀ, ਠੀਕ ਆ ਜੀ।
ਤੇ ਬਾਅਦ ਦੇ ਵਿੱਚ ਗੱਲ ਆ ਪੁਲਿਸ ਵਾਲਿਆਂ ਕੋਲ ਪਹੁੰਚੀ ਆ ਤੇ ਮੁੜ ਕੇ ਡੀਸੀ ਸਾਹਿਬ ਨੇ ਰਜਿਸਟਰੀ ਤੇ ਲਾਤੀ ਆ ਜਿਹੜੀ ਉਹ ਰੋਕ। ਜਿਹੜਾ ਉਸ ਸਮਾਂ ਜ਼ਮਾਨੇ ਵਾਲਾ ਨਟਵਰ ਲਾਲ ਸੀ ਨਾ, ਉਹਦੇ ਉੱਤੇ ਫਿਲਮ ਵੀ ਬਣੀ ਆ, ਉਹ ਵੀ ਇਦਾਂ ਹੀ ਕਰਦਾ ਸੀ। ਉਹਦੇ ਠੱਗੀ ਦੇ ਢੰਗ ਬੜੇ ਪੁਰਾਣੇ ਸੀ। ਤੇ ਉਹ ਜਦੋਂ ਬਜ਼ੁਰਗ ਹੋਇਆ, ਉਹ ਮੁੜ ਕੇ ਲੱਭਾ ਨਹੀਂ ਉਹ ਬੰਦਾ। ਨਟਵਰ ਲਾਲ ਜਿਹੜਾ ਸੀ ਨਾ, ਉਹ ਉਹਨੂੰ ਬੜਾ ਮਸ਼ਹੂਰ ਸੀ ਉਹ। ਤੇ ਉਹ ਆਖਰੀ ਵਾਰ ਉਹਨੂੰ ਫੜਿਆ, ਉਹ ਬਸ ਨਾਲ ਪੁਲਿਸ ਵਾਲਿਆਂ ਨਾਲ ਲੈ ਕੇ, ਬਜ਼ੁਰਗ ਹੋਇਆ ਸੀ ਥੋੜ੍ਹਾ ਜਿਹਾ ਜਦੋਂ ਐਂਡ ਜੇ ਦੀ ਗੱਲ ਆ, ਤੇ ਜਦੋਂ ਮਤਲਬ ਬਜ਼ੁਰਗ ਹੋ ਗਿਆ ਸੀ, ਤੇ ਠੱਗ ਵੀ ਬਜ਼ੁਰਗ ਹੁੰਦੇ ਆ, ਠੱਗ ਕਿਹੜਾ ਉਸੇ ਉਮਰ 'ਚ ਰਹਿ ਜਾਂਦੇ ਆ। ਤੇ ਬਾਅਦ 'ਚ ਨਾਲ ਪੁਲਿਸ ਵਾਲਾ ਸੀ, ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਖਾਓ ਬਿਸਕੁਟ। ਪੁਲਿਸ ਵਾਲਿਆਂ ਨੇ ਬਿਸਕੁਟ ਖਾਧੇ, ਬਸ ਬਿਸਕੁਟ ਹੀ ਚੜ੍ਹ ਗਿਆ ਅਗਲਿਆਂ ਨੂੰ। ਨਟਵਰ ਲਾਲ ਹੁਣੀ ਹੋ ਗਿਆ ਛੂ ਮੰਤਰ, ਮੁੜ ਕੇ ਨਹੀਂ ਲੱਭੇ ਉਹ। ਨਟਵਰ ਲਾਲ ਅੰਤਲੇ ਸਮੇਂ ਤੱਕ ਪਤਾ ਹੀ ਨਹੀਂ ਕਿੱਥੇ ਲੱਭਾ, ਕਿੱਥੇ ਰਿਹਾ। ਪੁਲਿਸ ਲੱਭਦੀ ਲੁੱਭਦੀ ਰਹੀ, ਪਰ ਉਹ ਛਹਿ ਗਿਆ ਕਿਤੇ। ਪੈਸੇ ਪੂਸੇ ਕੋਲ ਚੰਗੇ ਸੀ, ਅਗਲਾ ਕਿਤੇ ਆਰਾਮ ਦੇ ਨਾਲ ਕਿਤੇ ਲੈ ਲਿਆ ਉਹਨੇ ਘਰ ਘੁਰ, ਹਨਾ। ਹੁਣ ਬੁੜੇ ਹੋਏ ਨੇ, ਕਿਹੜਾ ਠੱਗੀ ਮਾਰਨੀ ਸੀ ਕਿਤੇ ਹੁੰਦਾ ਤਾਂ ਤਾਂ ਕਿਤੇ ਕ੍ਰਾਈਮ ਕਰਦਾ ਤਾਂ ਡਿੱਕੇ ਆਉਂਦਾ, ਕ੍ਰਾਈਮ ਕਰਨਾ ਅਗਲੇ ਨੇ ਛੱਡ ਦਿੱਤਾ ਹੋਣਾ, ਬਸ ਛਹਿ ਗਿਆ ਅਗਲਾ। ਬਹੁਤ ਲੋਕ ਇਦਾਂ ਦੇ ਆ ਜਿਹੜੇ ਨਾਂ ਨੂੰ ਬਦਲ ਕੇ ਅਗਲੇ ਚੁੱਪ ਚਪੀਤੇ ਰਹਿਣ ਲੱਗ ਪੈਂਦੇ, ਲੱਭਦੇ ਨਹੀਂ ਮੁੜ ਕੇ। ਬਸ ਕਿਹੜਾ ਕੇਸਾਂ ਦੇ ਵਿੱਚ ਨਾਂ ਚੱਲਦੇ ਰਹਿ ਜਾਂਦੇ ਆ, ਤੇ ਉਹ ਉਹ ਗਾਂਹ ਦੀ ਟਿਕਟ ਵੀ ਕਿਤੇ ਕੱਟ ਕੱਟ ਹੋ ਜਾਂਦੀ ਉਹਨਾਂ ਦੀ, ਪਰ ਉਹ ਨਹੀਂ ਮੁੜ ਕੇ ਲੱਭਦੇ। ਇਹ ਨਟਵਰ ਲਾਲ ਨੂੰ ਵੀ ਪੰਜ ਛੇ ਵਾਰੀ ਫੜਿਆ ਤੇ ਪੰਜ ਛੇ ਵਾਰੀ ਇੱਦਾਂ ਹੀ ਛੁੱਟਾ। ਤੇ ਆਹ ਕਿ ਜਾਰਡਨ ਮਸੀਹ ਇਹ ਟੱਕਰ ਦੇਣਗੇ ਨਟਵਰ ਲਾਲ ਨੂੰ, ਜਿਸ ਹਿਸਾਬ ਦੇ ਨਾਲ ਇਹਨਾਂ ਨੇ ਕੰਮ ਮਤਲਬ ਧਰ ਲਿਆ ਹੱਥ ਇੱਧਰ ਨੂੰ ਬਿਲਡਿੰਗਾਂ ਬੁਲਡਿੰਗਾਂ ਵੇਚਣ ਵੱਲ ਨੂੰ, ਇਹ ਪਹੁੰਚਣਗੇ ਹੌਲੀ ਹੌਲੀ ਮੈਨੂੰ ਲੱਗਦਾ ਇੱਧਰ ਤਾਜ ਮਹਿਲ ਵੱਲ ਨੂੰ। ਛੋਟੇ ਛੋਟੇ ਕੰਮਾਂ ਤੋਂ ਕੰਮ ਸ਼ੁਰੂ ਕਰਦਾ ਹੁੰਦਾ ਬੰਦਾ, ਪੈਂਦੀ ਸੱਟੇ ਥੋੜ੍ਹੀ ਤਾਜ ਮਹਿਲ ਦਾ ਸੌਦਾ ਕਰ ਦੂਗਾ। ਕਹਿੰਦੇ ਨਟਵਰ ਲਾਲ ਨੇ ਤਾਂ ਇੱਕ ਵਾਰੀ ਸੰਸਦ ਦੇ ਦੁਆਲੇ ਜਿਹੜੀ ਪੁਰਾਣੀ ਸੰਸਦ ਸੀ ਉਹਨੂੰ ਵੇਚਣ ਦਾ ਸੌਦਾ ਕਰ ਦੇਣ ਲੱਗਾ ਸੀ, ਸੰਸਦ ਦਾ ਸੌਦਾ ਕਰ ਦੇਣ ਲੱਗਾ ਸੀ। ਬਾਹਰਲੀ ਕਿਤੇ ਕੋਈ ਸਾਮੀ ਉੱਥੇ ਦੇਖਿਆ ਜਲੰਧਰ ਦੇ ਆਲੇ ਦੁਆਲੇ ਜਿਹੜੀ, ਜਲੰਧਰ ਕਾਹਨੂੰ, ਦਿੱਲੀ ਜਿਹੜੀ ਸੰਸਦ ਆ ਉਹ ਵੇਚਣ ਦਾ ਸੌਦਾ ਕਰ ਦੇਣ ਲੱਗਾ ਸੀ ਕਿਤੇ ਕਿਸੇ ਬਾਹਰਲੀ ਕੰਪਨੀ ਦੇ ਨਾਲ। ਉਹ ਚਲੋ ਗੱਲ ਖੁੱਲ੍ਹ ਗਈ, ਬਚਾਅ ਹੋ ਗਿਆ, ਕਿਤੇ ਉੱਥੋਂ ਬਿਆਨਾ ਨਹੀਂ ਲੈ ਗਿਆ ਸੰਸਦ ਦਾ। ਉਧਰੋਂ ਐਮਪੀ ਅੰਦਰ ਨੂੰ ਜਾ ਰਿਹਾ ਤੇ ਪੰਜ ਚਾਰ ਜਣੇ ਰਜਿਸਟਰੀ ਕਰਾਉਣ ਜਾ ਰਹੇ ਆ, ਇਹ ਰਜਿਸਟਰੀ ਕਰਾਉਣੀ ਆ ਜੀ, ਹੈਂ ਹਮਨੇ ਤਾਂ ਪੈਸੇ ਦਿਏ ਹੈ। ਅਗਲੇ ਕਹਿੰਦੇ ਦਿੰਨੇ ਪੈਸੇ ਤੁਹਾਨੂੰ, ਹੈਂ ਬਾਹਰੋਂ ਹੀ ਵੱਟ ਮਾਰ ਕੇ ਮੋੜੋ ਇਹਨਾਂ ਨੂੰ, ਇਹ ਵੱਡੇ ਸੰਸਦ ਦੀ ਰਜਿਸਟਰੀ ਕਰਾਉਣ ਨੂੰ ਫਿਰਨ ਡਏ ਆ ਜਿਹੜੇ, ਹੈਂ ਅਸੀਂ ਇਹ 'ਤੇ ਕਾਨੂੰਨ ਬਣਾਉਣੇ ਆ, ਤੁਸੀਂ ਮਾਮੇ ਆਪਣੇ ਕਾਨੂੰਨ ਚੱਕੀ ਫਿਰਦੇ ਆ ਕਿ ਸੰਸਦ ਲੈ ਲੈਣੀ ਮੁੱਲ ਅਸੀਂ। ਇਹ ਗੱਲ ਹਵਾ ਵਾਲੀ ਨਹੀਂ, ਸੱਚੀ ਆ ਕਿ ਉਹਨੇ ਸੰਸਦ ਦਾ ਸੌਦਾ ਕਰ ਦੇਣ ਲੱਗਾ ਸੀ ਉਹ। ਉਹਦਾ ਗੱਲ ਖੁੱਲ੍ਹ ਗਈ, ਉਹ ਪੁੱਛ ਪੱਛ ਲਿਆ ਉਹਨਾਂ ਨੇ ਕਿਸੇ ਤੋਂ ਕੰਪਨੀ ਵਾਲਿਆਂ ਨੇ ਵੀ ਸੰਸਦ ਵਿਕਦੀ ਆ, ਉਹ ਕਹਿੰਦੇ ਕੰਮ ਕਰੋ ਕੋਈ ਅਕਲ ਵਰਤੋ, ਸੰਸਦ ਕਿੱਥੋਂ ਵਿਕ ਜਾਊ। ਉਹ ਤਾਂ ਕੰਮ ਹੀ ਦਰ ਗਿਆ। ਤਾਜ ਮਹਿਲ ਦਾ ਸੌਦਾ ਤਾਂ ਕਰ ਦਿੱਤਾ ਸੀ। ਤੇ ਦੁਨੀਆ ਬੜੀ ਸ਼ਾਤਰ ਹੈ ਜਿਹੜੀ ਗਾਂਹ ਤੋਂ ਗਾਂਹ ਦੁਨੀਆ, ਐਸੀ ਗੱਲ ਨਹੀਂ, ਐਵੇਂ ਨਿੱਕੀ ਮੋਟੀ ਗੱਲ ਨਹੀਂ। ਨਟਵਰ ਲਾਲ ਦਾ ਨਾਂ ਐਵੇਂ ਨਹੀਂ ਜਿਹੜਾ ਦੁਨੀਆ ਦੇ ਵਿੱਚ ਚੱਲਦਾ। ਠੀਕ ਆ ਜੀ।
ਅੱਛਾ, ਥੋੜ੍ਹੀਆਂ ਜਿਹੀਆਂ ਇੰਗਲੈਂਡ ਦੀਆਂ ਖਬਰਾਂ ਸੁਣਾ ਦੀ ਕਿ ਪੰਜਾਬ ਦੀਆਂ? ਪੰਜਾਬ ਦੀਆਂ ਸੁਣਾ ਦਿੰਦੇ ਤੁਹਾਨੂੰ ਇੱਕ ਦੋ, ਠੀਕ ਹੈ ਜੀ। ਉਹ ਪਿੱਛੇ ਜੇ ਨਾ ਇਹੋ ਹੀ ਆਪਣੇ ਆ ਪਹਿਲਾਂ ਤਾਂ ਚਲੋ ਜਿਹੜੀ ਆਪਣੇ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਹ ਤਿੰਨਾਂ ਕੁ ਦਿਨਾਂ ਦਾ ਸੈਸ਼ਨ ਹੋਇਆ ਤੇ ਸੈਸ਼ਨ ਦੇ ਵਿੱਚ ਜਦੋਂ ਨਾ ਗੱਲਬਾਤ ਮਤਲਬ ਹੋਣ ਲੱਗ ਪਈ ਸੰਸਦ ਦੇ ਵਿੱਚ ਆ ਕੇ, ਤੇ ਪਹਿਲਾਂ ਵਿਰੋਧੀ ਧਿਰ ਵਾਲੇ ਬੋਲੇ ਬਾਲੇ, ਸੁਖਪਾਲ ਸਿੰਘ ਖਹਿਰਾ ਹੋਣੀ ਦੇ ਨਾਲ ਤਾਂ ਆਡਾ ਹੀ ਵੱਡਾ ਔਰਾ ਲਿਆ ਉਹਨਾਂ ਨੇ। ਖਹਿਰਾ ਸਾਹਿਬ ਵੀ ਗਿਣੀ ਗਏ ਕਿਤੇ, ਉਹ ਕਹਿੰਦੇ ਪੱਚੀ ਵਾਰੀ ਮੈਂ ਐਂ ਕੀਤਾ, ਇੱਕ ਦੋ ਤਿੰਨ ਚਾਰ, ਪੱਚੀ ਵਾਰੀ ਹੱਥ ਖੜਾ ਕਰੀ ਗਏ। ਸਪੀਕਰ ਸਾਹਿਬ ਨੇ ਦੇਖਿਆ ਹੀ ਨਹੀਂ ਉਹਦੇ ਵੱਲ ਨੂੰ। ਖਹਿਰਾ ਸਾਹਿਬ ਹੱਥ ਖੜਾ ਕਰੀ ਗਏ, ਸਪੀਕਰ ਸਾਹਿਬ ਆਲੇ ਦੁਆਲੇ ਦੇਖੀ ਦੁਖੀ ਗਏ ਵੀ ਤੇਰੇ ਵੱਲ ਤਾਂ ਮੈਂ ਦੇਖਣਾ ਹੀ ਨਹੀਂ, ਐ ਅੱਖ ਜੀ ਨਾਲ ਦੇਖ ਲੈਣਾ, ਕਹਿੰਦੇ ਹੋਣੇ ਵਾ ਹੱਥ ਖੜਾ ਕਰ ਰਿਹਾ, ਪਰ ਦਿੱਕਤ ਹੀ ਜਾਵੇ ਆਪਾਂ ਕਿਹੜਾ ਟਾਈਮ ਦੇਣਾ। ਤੇ ਖਹਿਰਾ ਸਾਹਿਬ ਹੱਥ ਖੜਾ ਕਰੀ ਗਿਆ, ਉਹਨਾਂ ਨੇ ਟਾਈਮ ਟੂਮ ਨਹੀਂ ਦਿੱਤਾ। ਖਹਿਰਾ ਸਾਹਿਬ ਕਹਿੰਦੇ ਵੀ ਇੱਥੇ ਕੀ ਕਰਨਾ, ਬਾਹਰ ਟੀਵੀ ਚੈਨਲ ਆ, ਅਸੀਂ ਗੱਲ ਆਪਣੀ ਬਾਹਰ ਜਾ ਕੇ ਕਰ ਦਿੰਦੇ ਆ। ਉਹਨਾਂ ਨੇ ਵੀ ਆਪਣੀ ਭੜਾਸ ਬਾਹਰ ਟੀਵੀ ਚੈਨਲਾਂ ਦੇ ਵਿੱਚ ਕੱਢ ਦਿੱਤੀ। ਕੁਲਤਾਰ ਸਿੰਘ ਸੰਧਵਾਂ ਜਦੋਂ ਨਾ ਚੱਲਦਾ ਚੱਲਦਾ ਮਤਾ, ਇੱਕ ਮਤਾ ਰੋਕ ਲਿਆ ਉਹਨਾਂ ਨੇ ਵਿੱਚ, ਕਹਿੰਦੇ ਵੀ ਕੰਮ ਛੱਡ ਦਿਓ ਸਾਰੇ, ਗੱਲ ਕਰਨੀ ਇੱਕ ਮਾੜੀ ਜੀ। ਕਹਿੰਦੇ ਕਰੋ ਜੀ। ਕਹਿੰਦੇ ਵੀ ਮੈਂ ਇੱਕ ਭ੍ਰਿਸ਼ਟਾਚਾਰ ਦੇ ਕੋਟਕਪੂਰੇ ਦੀ ਗੱਲ ਕਰਨੀ ਆ, ਤੁਸੀਂ ਯਕੀਨ ਕਰਿਓ ਜਦੋਂ ਨਾ ਸਾਰਾ ਸੰਸਦ ਰੋਕ ਕੇ ਤੇ ਕੋਟਕਪੂਰੇ ਦੀ ਗੱਲ ਕਰਨੀ ਸ਼ੁਰੂ ਕੀਤੀ ਕਿ ਇੱਕ ਏਐਸਆਈ ਆ, ਮੈਂ ਉਹ ਲਾਈਵ ਦੇਖਣ ਡਿਆ ਸੀ, ਮੈਂ ਕਿਹਾ ਏਐਸਆਈ ਆ, ਦਿਮਾਗ 'ਚ ਮੇਰੇ ਉਸੇ ਵੇਲੇ ਖਟਕੀ ਕਰੀ, ਮੈਂ ਕਿਹਾ ਯਾਰ ਹੱਦ ਹੋ ਗਈ, ਵਿਧਾਨ ਸਭਾ ਦਾ ਸਪੀਕਰ ਸਾਰਾ ਕੰਮ ਰੋਕ ਕੇ ਗੱਲ ਇੱਕ ਏਐਸਆਈ ਦੀ ਕਰਨ ਲੱਗਾ, ਦਾਲ 'ਚ ਕੋਈ ਕਾਲਾ ਹੋਣਾ, ਇਹ ਗੱਲ ਸਿੱਧੀ ਨਹੀਂ। ਮੈਂ ਕਿਹਾ ਐਡੀ ਜਿੱਡੀ ਦਿਸ ਰਹੀ ਆ। ਉਹ ਜੀ ਉਹਨਾਂ ਨੇ ਗੱਲ ਦਾ ਪੂਰਾ ਭੂਮਿਕਾ ਬੰਨੀ ਪਹਿਲਾਂ ਕਿ ਇੱਕ ਏਐਸਆਈ ਆ, ਉਹਨੇ ਗੈਂਗਸਟਰ ਤੋਂ ਪੈਸੇ ਲੈ ਲਏ ਉਹ ਆ, ਤੇ ਉਹ ਜੀ ਵਿਜੇ ਕੁੰਵਰ ਵਿਜੇ ਪ੍ਰਤਾਪ ਨੂੰ ਖੜਾ ਕਰ ਲਿਆ। ਉਦਾਂ ਦਾ ਕੁੰਵਰ ਵਿਜੇ ਪ੍ਰਤਾਪ ਹੋਣੀ ਟੇਢੇ ਚੱਲਦੇ ਆ, ਪਰ ਉਦਣ ਕੁੰਵਰ ਵਿਜੇ ਪ੍ਰਤਾਪ ਨੂੰ ਕਹਿੰਦੇ ਪ੍ਰਤੀਕ ਵੀਰੇ ਪੰਜਾਬ ਵਿਜੇ ਪ੍ਰਤਾਪ ਜੀ ਤੁਸੀਂ ਦੱਸੋ, ਖੜੇ ਹੋਵੋ। ਕੁੰਵਰ ਵਿਜੇ ਪ੍ਰਤਾਪ ਨੂੰ ਵੀ ਪਤਾ ਤਾਂ ਲੱਗ ਗਿਆ ਹੋਣਾ ਮਨੋ ਮਨੀ ਵੀ ਉਹ ਵੀ ਪੁਲਿਸ ਅਫਸਰ ਰਹੇ ਆ, ਵੀ ਕਿਹੜੇ ਕਿਹੜੇ ਚੱਕਰ ਦੇ ਵਿੱਚ ਕਿਹੜੇ ਕਿੱਧਰੋਂ ਕੀ ਗੇਮ ਘੁੰਮ ਰਹੀ ਆ। ਉਹ ਕਹਿੰਦੇ ਦੱਸ ਤਾਂ ਦਿੰਨਾ, ਪਰ ਮੈਂ ਤਾਂ ਕੁਝ ਹੋਰ ਤਿਆਰੀ ਕਰਕੇ ਲਿਆਂਦੀ ਆ ਭਰਾਵਾ, ਤੁਸੀਂ ਆਹ ਸਵਾਲ ਕੱਢ ਕੇ ਬਹਿ ਗਏ ਮੂਹਰੇ। ਅੱਛਾ ਜੀ, ਗੱਲ ਉਹ ਗੱਲ ਇਦਾਂ ਹੋਈ ਵੀ ਬੋਹੜ ਸਿੰਘ ਏਐਸਆਈ ਦੀ ਗੱਲਬਾਤ ਚਲਾਤੀ ਉਹਨਾਂ ਨੇ ਅੰਦਰ। ਹੁਣ ਗੱਲ ਇੱਕ ਸੋਚਣ ਵਾਲੀ ਤਾਂ ਉੱਥੇ ਹੀ ਸੀ ਕਿ ਸਪੀਕਰ ਵਿਧਾਨ ਸਭਾ ਦਾ ਕੋਟਕਪੂਰੇ ਦੇ ਏਐਸਆਈ ਦੀ ਗੱਲ ਕਰ ਰਿਹਾ, ਇੱਕ ਸਪੈਸ਼ਲ ਇੱਕ ਬੰਦੇ ਦੀ ਨਾਂ ਲੈ ਕੇ ਵਿਧਾਨ ਸਭਾ ਦੇ ਵਿੱਚ, ਤੇ ਕਹਿ ਰਿਹਾ ਵੀ ਕਿੱਦਾਂ ਬਾਕੀਆਂ ਨੂੰ ਕਹਿ ਰਿਹਾ ਵੀ ਕਿੱਦਾਂ ਵੀ ਡੀਜੀਪੀ ਤੋਂ ਆਪਾਂ ਰਿਪੋਰਟ ਮੰਗਾ ਲਈਏ।
ਮੈਂ ਕਿਹਾ ਵੀ ਇਹ ਆਪਣਾ ਕੋਈ ਕਿੜ ਕੁੜ ਲੱਗਦੀ ਆ, ਐਸੀ ਗੱਲ ਨਹੀਂ, ਜਿਹੜਾ ਸਿੱਧੀ ਇਹ ਮਾਰ ਜਿਹੜੇ ਉੱਤੋਂ ਦੀ ਪਾਉਣ ਨੂੰ ਫਿਰਦੇ ਆ ਇਹ। ਲੈ ਵੀ ਉਹੀ ਗੱਲ ਹੋਈ, ਤਕਾਲਾਂ ਤੱਕ ਖਹਿਰਾ ਸਾਹਿਬ ਨੇ ਕੱਢ ਲਿਆ ਸਾਰਾ ਸਟੇਟਮੈਂਟ। ਉਹ ਕਿਤੇ ਉਹ ਜਿਹੜਾ ਬੋਹੜ ਸਿੰਘ ਏਐਸਆਈ ਸੀ, ਉਹ ਜੜ੍ਹਾਂ ਉਹਦੀਆਂ ਵਾਹਵਾ ਡੂੰਘੀਆਂ ਸੀ। ਉਹਨੇ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਦੇ ਨਾਲ ਕਿਤੇ ਆਡਾ ਲੈ ਲਿਆ ਸੀ। ਸ਼ਾਮ ਤੱਕ ਉਹਨੇ ਰੱਖੀ ਸੀ ਸਾਂਭ ਕੇ ਜਿਹੜੀ ਹੈਗੀ ਆ ਉਹ ਰਿਕਾਰਡਿੰਗ। ਉਹਨੇ ਟੀਵੀ ਚੈਨਲ ਨੂੰ ਮਾਲਕ ਦੀ ਰਿਕਾਰਡਿੰਗ ਭੇਜਤੀ ਵੀ ਆਹ ਦੇਖ ਲਓ ਜੀ, ਕੁਲਤਾਰ ਸਿੰਘ ਸੰਧਵਾਂ ਦੇ ਭਰਾ ਹੋਣੀ ਵੀਰ ਦਵਿੰਦਰ ਸਿੰਘ ਹੋਣੀ ਕਹਿੰਦੇ ਖਰੇ ਤੇ ਵੀ ਉਹ ਕਿਆ ਉਹ ਦਿਸ਼ਾਂਦੇ ਦੇ ਰਹੇ ਨੇ, ਕਿਆ ਸਭੇ ਸ਼ਬਦਾਂ ਦੇ ਵਿੱਚ ਗਾਲਾਂ ਕੱਢ ਰਹੇ ਨੇ ਉਹ। ਤੇ ਉਹ ਮੁੜ ਕੇ ਮਸਲਾ ਤਾਂ ਰੁਲ ਗਿਆ। ਮੁੜ ਕੇ ਡੀਜੀਪੀ ਸਾਹਿਬ ਨੇ ਦੂਜੇ ਦਿਨ ਦਸ ਵਜੇ ਪੇਸ਼ ਹੋਣਾ ਸੀ। ਉਹ ਰੌਲਾ ਤਾਂ ਪਹਿਲਾਂ ਹੀ ਸ਼ਾਮ ਨੂੰ ਹੀ ਪੈ ਗਿਆ ਕਿ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਆਪਣੀ ਕਿੜ ਕੱਢੀ ਆਹ ਟੇਢੇ ਹੋ ਟੇਢੇ ਢੰਗ ਦੇ ਨਾਲ। ਤੇ ਦੂਜੇ ਦਿਨ ਫਿਰ ਫਿਰ ਡੀਜੀਪੀ ਸਾਹਿਬ ਨੇ ਕੀ ਕਰਨ ਜਾਣਾ ਸੀ, ਜਦੋਂ ਗੱਲ ਹੀ ਨਿਕਲ ਗਈ ਸਾਰੀ। ਤੇ ਉਹ ਇੱਕ ਇਹ ਮਸਲਾ ਵਿਧਾਨ ਸਭਾ ਦੇ ਵਿੱਚ ਆਪਣੀ ਕਿੜ ਮਤਲਬ ਕੱਢੀ ਤੇ ਬੜੇ ਹਿਸਾਬ ਜਿਹੇ ਨਾਲ ਕੱਢੀ, ਮਤਲਬ ਇਦਾਂ ਨਹੀਂ ਸਿੱਧੀ ਕੱਢੀ, ਸਾਰੇ ਮਤੇ ਰੋਕ ਕੇ ਵੀ ਪੰਜਾਬ ਦੇ ਵਿੱਚ ਇੱਕ ਭ੍ਰਿਸ਼ਟਾਚਾਰ ਦੀ ਗੱਲ ਹੋ ਰਹੀ ਆ। ਵੀ ਗੱਲ ਭ੍ਰਿਸ਼ਟਾਚਾਰ ਦੀ ਤਾਂ ਹੋ ਰਹੀ ਆ, ਪਰ ਸਾਰੇ ਪੰਜਾਬ ਦੇ ਵਿੱਚੋਂ ਇੱਕ ਕੋਟ ਕਪੂਰੇ ਦਾ ਥਾਣੇ ਦੇ ਵਿੱਚ ਲੱਗਾ ਏਐਸਆਈ ਦਿਸਿਆ ਸਾਰੇ, ਜਿੱਦਾਂ ਸਾਰੀ ਦੁਨੀਆ ਤਾਂ ਐਨ ਰੈਲੀ ਚੱਲ ਰਹੀ ਆ, ਇੱਕ ਏਐਸਆਈ ਆ ਆਹੀ ਆ ਜਿਹੜਾ ਭ੍ਰਿਸ਼ਟਾਚਾਰ ਕਰ ਰਿਹਾ, ਇਹ ਰੁਕ ਜਵੇ ਤਾਂ ਕੰਮ ਸਾਰਾ ਪੱਧਰਾ ਚੱਲੂ ਪਿਆ ਨਾ, ਇਹ ਮਤਲਬ ਹੀ ਹੋਇਆ। ਪਰ ਚਲੋ ਮੁੜ ਕੇ ਨਾ ਮਤਾ ਚਲੋ ਪੇਸ਼ ਕਰ ਪੇਸ਼ ਉਹ ਚਲੋ ਇਹ ਜਿਹੜਾ ਬਿੱਲ ਲੈ ਕੇ ਆਏ, ਚੰਗਾ ਬਿੱਲ।